ਸਤਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਮੰਝ ਲੱਕੜਾਂ ਸਿੱਟ ਦੇ, ਲੱਕੜਾਂ ਤਾਂ ਹੋਰ ਵੀ ਆ ਜਾਣਗੀਆਂ, ਪਹਿਲਾਂ ਤੂੰ ਆਪਣਾ ਬਾਹਰ ਆ ਜਾ। ਕਹਿਣ ਲੱਗੇ, ਨਹੀਂ ਮਹਾਰਾਜ, ਇਹ ਲੱਕੜਾਂ ਪਹਿਲਾਂ ਕੱਢਣੀਆਂ ਕਰੋ, ਇਹਦੇ ਨਾਲ ਗੁਰੂ ਕਾ ਸੰਗਤਾਂ ਦਾ ਲੰਗਰ ਬਣਨਾ। ਮੇਰਾ ਕੀ ਹੈ, ਇਹ ਸਰੀਰ ਤਾਂ ਨਾਸਵੰਤ ਹੈ, ਚਲੇ ਜਾਵੇਗਾ, ਪਰ ਸੰਗਤਾਂ ਨੇ ਲੰਗਰ ਛਕਣਾ ਹੈ। ਸਾਧ ਸੰਗਤ ਐਸੇ ਬਚਨ ਪ੍ਰੇਮ ਦੇ ਪਿਆਰ ਦੇ ਗੁਰੂ ਮਹਾਰਾਜ ਨੇ ਭਾਈ ਮੰਝ ਤੋਂ ਸੁਣੇ, ਲੱਕੜਾਂ ਕੱਢੀਆਂ, ਫਿਰ ਭਾਈ ਮੰਝ ਨੂੰ ਕੱਢਿਆ। ਭਾਈ ਮੰਝ ਜਦੋਂ ਬਾਹਰ ਆ ਗਿਆ, ਚਰਨਾਂ ਤੇ ਢਹਿ ਪਿਆ, ਮਾਫੀਆਂ ਮੰਗਦਾ ਹੈ, ਮਹਾਰਾਜ ਦੀ ਉਸਤਤ ਕਰਦਾ ਹੈ, ਆਪਣੇ ਮੁਖੋਂ ਸਾਧ ਸੰਗਤ ਗੁਰੂ ਦੀ ਉਸਤਤ ਕਰਦਾ ਸਮਾਉਂਦਾ ਨਹੀਂ। ਖੈਰ ਗੁਰੂ ਮਹਾਰਾਜ ਨੇ ਸਾਧ ਸੰਗਤ ਭਾਈ ਮੰਝ ਨੂੰ ਆਪਣੇ ਹੱਥਾਂ ਦੇ ਨਾਲ ਉਹਦਾ ਸੀਸ ਆਪਣੇ ਚਰਨਾਂ ਤੋਂ ਚੱਕਣਾ ਕੀਤਾ, ਗਲਵੱਕੜੀ ਲਈ ਗਲ ਨਾਲ ਲਾਇਆ, ਗਲ ਲਾ ਕੇ ਗਲ ਨਾਲ ਲਾ ਕੇ ਭਾਈ ਮੰਝ ਨੂੰ ਕਹਿੰਦੇ ਹਨ, ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਮੋਹਿਤਾ ਜਗ ਲੰਘਣ ਹਾਰਾ। ਸਾਧ ਸੰਗਤ ਇਹ ਬਚਨ ਇਹ ਵਰ ਦਿੱਤੇ ਭਾਈ ਮੰਝ ਨੂੰ। ਮੰਝ ਗੁਰੂ ਦਾ ਪਿਆਰਾ ਹੈ, ਗੁਰੂ ਨੂੰ ਮੰਝ ਪਿਆਰਾ ਹੈ। ਗੁਰੂ ਨੇ ਐਸਾ ਉਹ ਬਣਾ ਦਿੱਤਾ ਮੰਝ ਆਪਣੇ ਜੱਗ ਸੰਸਾਰ ਉਸ ਤੋਂ ਉਹਦੇ ਬਚਨ ਸੰਗਤ ਕਰਕੇ ਦਰਸ਼ਨ ਕਰਕੇ ਉਸ ਦਾ ਆਧਾਰ ਹੁੰਦਾ ਹੈ, ਜਗ ਲੰਘਣ ਵਾਲਾ, ਪਰਮੇਸ਼ਰ ਨੂੰ ਮਿਲਾਉਣ ਵਾਲਾ ਭਾਈ ਮੰਝ ਬਣਾ ਦਿੱਤਾ ਸਾਧ ਸੰਗਤ। ਇਉਂ ਸਾਧ ਸੰਗਤ ਗੁਰੂ ਮਹਾਰਾਜ ਦੀ ਕਿਰਪਾ ਹੋਈ ਭਾਈ ਮੰਝ ਤੇ। ਦੇਖੋ ਉਸ ਭਾਈ ਮੰਝ ਵੱਲ ਨਿਗਾਹ ਮਾਰ, ਅਸੀਂ ਮਾੜੀਆਂ ਮਾੜੀਆਂ ਗੱਲਾਂ ਤੇ ਲੜਾਈ ਕਰੀ ਜਾਂਦੇ, ਮਾੜੀ ਮਾੜੀ ਗੱਲ ਸਹਾਰਨ ਦੀ ਸ਼ਕਤੀ ਸਾਡੇ ਵਿੱਚ ਹੈ ਹੀ ਨਹੀਂ। ਰੋਜ਼ ਵਾਰ ਗੁਰਦੁਆਰੇ ਵੀ ਆਉਂਦੇ, ਫੇਰ ਵੀ ਉਹੀ ਗੱਲਾਂ ਘਰ ਵਾਲੀ। ਇੱਥੇ ਤਾਂ ਸਾਧ ਸੰਗਤ ਆ ਕੇ ਥੋੜੀ ਸਹਾਰਨ ਸ਼ਕਤੀ ਸਿੱਖੋ। ਈਰਖਾ ਵੈਸੇ ਤੋਂ ਕੱਢਣੀ ਹੈ ਤੇ ਪਾ ਕੇ ਨਹੀਂ ਆਉਣੀ, ਕੀ ਲੈ ਲਾਂਗੇ? ਅਸੀਂ ਕਹਿੰਦੇ ਉਹ ਗੁਰਦੁਆਰੇ ਉਹ ਗੁਰਦੁਆਰੇ, ਸਾਧ ਸੰਗਤ ਗੁਰਦੁਆਰੇ ਤਾਂ ਗੁਰੂ ਦੇ ਇੱਕੋ ਹੀ ਹਨ। ਜਿੱਥੋਂ ਸਾਧ ਸੰਗਤ ਗੁਰੂ ਦੇ ਚਰਨਾਂ ਵਿੱਚ ਆ ਕੇ ਨਿਮਰਤਾ ਸਿੱਖੋ, ਪ੍ਰੇਮ ਸਿੱਖੋ, ਪਿਆਰ ਸਿੱਖੋ, ਈਰਖਾ ਵੈਸੇ ਕੱਢਣੀ ਸਿੱਖੋ, ਫੇਰ ਹੀ ਕੋਈ ਸ਼ਾਂਤੀ ਆਉਣੀ ਹੈ, ਨਹੀਂ ਤਾਂ ਆਉਣੀ ਨਹੀਂ। ਇਹ ਵੀ ਭਾਈ ਮੰਝ ਭਾਈ ਮੰਝ ਦੇ ਵੇਲੇ ਕਿਹੜਾ ਗੁਰੂ ਮਹਾਰਾਜ ਕੋਲ ਕੋਈ ਇੰਨੇ ਸਿੱਖ ਹੈ ਨਹੀਂ ਸੀ, ਬੇਅੰਤ ਸਿੱਖ ਸੰਗਤਾਂ ਆਉਂਦੀਆਂ ਸੀ। ਚੱਲਿਆ ਤਾਂ ਪਹਿਲਾਂ ਤੋਂ ਹੀ ਆਉਂਦਾ ਹੈ ਸਾਧ ਸੰਗਤ। ਪੰਜਵੇਂ ਪਾਤਸ਼ਾਹ ਦਾ ਭਰਾ ਪ੍ਰਿਥੀ ਚੰਦ ਸੀ, ਉਸਨੇ ਕਿਹੜਾ ਈਰਖਾ ਨਹੀਂ ਸੀ ਕਰੀ, ਉਹਨੇ ਫਿਰ ਕੀ ਲੈ ਲਿਆ, ਕੀ ਖੱਟਿਆ ਸਾਧ ਸੰਗਤ? ਪਰ ਉਹ ਨਾਂ ਉਹਨਾਂ ਦੇ ਹੀ ਹਨ ਜਿਨ੍ਹਾਂ ਨੇ ਗੁਰੂ ਦੇ ਬਚਨ ਮੰਨੇ, ਜਿਹਨੇ ਸ਼ਰਧਾ ਭਰੋਸਾ ਰੱਖੀ। ਸਾਧ ਸੰਗਤ ਕਿੰਨੇ ਗੁਰੂ ਮਹਾਰਾਜ ਨੇ ਉਧਾਰ ਕੀਤਾ ਹੈ। ਇਉਂ ਸਾਧ ਸੰਗਤ ਉਹ ਗੁਰੂ ਮਹਾਰਾਜ ਨੇ ਕਿੰਨੇ ਹੀ ਤਾਰਕ ਬਣਾ ਦਿੱਤੇ।